kejriwal ਸਾਹਿਬ ਜਿਹੜੇ ਆ ਬੀਜੇਪੀ ਦੇ ਦਫ਼ਤਰ ਪੇਸ਼ ਹੋਏ ਨੇ, ਕਿ ਪਿੱਛੇ ਜਿਹੇ ਗ੍ਰਿਫਤਾਰੀਆਂ ਨੂੰ ਲੈ ਕੇ ਉਹ ਕਹਿੰਦੇ ਵੀ ਹੁਣ ਸਾਨੂੰ ਗ੍ਰਿਫਤਾਰ ਕਰੋ। ਕੀ ਇਹ ਇੱਕ ਏਜੰਡਾ ਹੈ ਜਾਂ ਮਤਲਬ ਕਿ ਵਿਖਾਵਾ ਜੀ?
ਐਕਚੁਅਲੀ ਅਸਲੀ ਗੱਲ ਹੈ, ਨੌਟੰਕੀਬਾਜ਼ ਹੈ। ਤੇ ਜੇ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਇਹਨਾਂ ਦੇ ਵਿਜੀਲੈਂਸ ਦੇ ਦਫ਼ਤਰ ਜਾਈਏ ਤਾਂ ਇਹ ਵੀ ਤਾਂ ਇਹੀ ਕੰਮ ਕਰ ਰਿਹਾ ਜੋ ਈਡੀ ਤੇ ਸੀਬੀਆਈ ਦਿੱਲੀ ਦੇ ਵਿੱਚ ਕਰ ਰਹੀ ਹੈ।
ਚੰਨੀ ਸਾਹਿਬ ਜਿਹੜੇ ਆ ਇੱਥੋਂ ਐਮਪੀ ਦੀ ਇਲੈਕਸ਼ਨ ਲੜ ਰਹੇ, ਕਿਹੜੇ ਖਾਸ ਮੁੱਦੇ ਉਹਨਾਂ ਦੇ ਧਿਆਨ ਚ ਆਏ?
ਦੇਖੋ, ਸਾਡੇ ਬੇਸਿਕਲੀ ਇੱਕ ਤਾਂ ਉਸ ਲੈਵਲ ਦਾ ਹਸਪੀਟਲ ਨਹੀਂ ਹੈ ਜਿਸ ਲੈਵਲ ਦੀ ਰਿਕੁਆਇਰਮੈਂਟ ਹੈਗੀ ਆ। ਦੂਸਰਾ, ਕੋਈ ਆਈਆਈਟੀ ਵਗੈਰਾ ਇਹੋ ਜਿਹੀਆਂ ਜਿਹੜੀਆਂ ਇੰਸਟੀਟਿਊਸ਼ਨਸ ਆਉਣੀਆਂ ਚਾਹੀਦੀਆਂ ਤਾਂ ਕਿ ਜਿਹੜਾ ਓਵਰਆਲ ਕਿਤੇ ਨਾ ਕਿਤੇ ਹੈਲਥ ਸਰਵਿਸਿਜ਼ ਨੂੰ ਔਰ ਐਜੂਕੇਸ਼ਨ ਨੂੰ ਥੋੜ੍ਹਾ ਜਿਹਾ ਬਿਹਤਰ ਤਰੀਕੇ ਨਾਲ ਅੱਗੇ ਵਧਾਇਆ ਜਾ ਸਕੇ।
ਜੇ ਜਲੰਧਰ ਦੀ ਗੱਲ ਕਰੀਏ ਤਾਂ ਇਸ ਵਾਰ ਦੇ ਤਿੰਨੇ ਕੈਂਡੀਡੇਟ ਹੀ ਕਾਂਗਰਸ ਦੇ ਨੇ। ਚੰਨੀ ਸਾਹਿਬ ਵੀ ਕਾਂਗਰਸ ਚੋਂ, ਰਿੰਕੂ ਜੀ ਵੀ ਕਾਂਗਰਸ ਦੇ ਵਿੱਚੋਂ ਆਏ ਹੋਏ ਨੇ, ਕੇਪੀ ਸਾਹਿਬ ਉਹ ਵੀ ਕਾਂਗਰਸ ਦੇ ਵਿੱਚੋਂ ਆਏ ਨੇ। ਲੱਗਦਾ ਕਿੱਦਾਂ ਦਾ ਮੁਕਾਬਲਾ, ਕੀ ਲੱਗ ਰਿਹਾ?
ਕੁਛ ਨਹੀਂ, ਡਿਫਾਲਟਰ ਹੈ ਤੇ ਡਿਫਾਲਟਰਾਂ ਨੂੰ ਬਹੁਤਾ ਮੂੰਹ ਨਹੀਂ ਲਾਉਣਾ ਚਾਹੀਦਾ। ਚੰਨੀ ਇੱਕ ਓਰੀਜਨਲ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਬਾਹਰ ਪਾਰਟੀ ਜਿਹੜੀ ਇਸ ਪੂਰੀ ਗਰਮਾਈ ਹੋਈ ਹੈ। ਜੇ ਗੱਲ ਕਰੀਏ ਜਲੰਧਰ ਦੇ ਵਿੱਚ ਜਿਹੜੀ ਕਾਂਗਰਸ ਦੀ ਪਾਰਟੀ ਉਮੀਦਵਾਰ ਨੇ ਚਰਨਜੀਤ ਚੰਨੀ, ਉਹ ਵੀ ਬਿਲਕੁਲ ਜਿਹੜੇ ਇਸ ਵੇਲੇ ਆਪਣੇ ਵੋਟਰਾਂ ਨਾਲ ਸੰਪਰਕ ਕਰ ਰਹੇ ਵੱਖ-ਵੱਖ ਮੁੱਦਿਆਂ ਤੇ ਨੇ। ਸਾਡੇ ਨਾਲ ਨੇ ਜਲੰਧਰ ਕੈਂਟ ਦੇ ਵਿਧਾਇਕ ਸਰਦਾਰ ਪ੍ਰਗਟ ਸਿੰਘ ਜੀ। ਪ੍ਰਗਟ ਸਿੰਘ ਜੀ, MLA ਸਾਹਿਬ, ਜਿਹੜੀ ਅੱਜ ਇਲੈਕਸ਼ਨ ਹੈ ਬੜੇ ਗਰਮਾਈ ਹੋਈ ਹੈ, ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ ਮਾਹੌਲ ਇਸ ਵੇਲੇ ਬਣਿਆ ਹੋਇਆ ਹੈ?
ਬਹੁਤ ਵਧੀਆ ਮਾਹੌਲ ਹੈ। ਮੈਨੂੰ ਲੱਗਦਾ ਇਲੈਕਸ਼ਨ ਜਿਹੜੀ ਆ ਉਹ ਮੈਨੂੰ ਤਾਂ ਵਨ ਸਾਈਡਡ ਲੱਗਦੀ ਹੈ ਕਾਂਗਰਸ ਦੀ ਫੇਵਰ ਦੇ ਵਿੱਚ।
ਪਰ ਜੇ ਗੱਲ ਕਰੀਏ ਤਾਂ ਅੱਜ kejriwal ਸਾਹਿਬ ਜਿਹੜੇ ਆ ਬੀਜੇਪੀ ਦੇ ਦਫ਼ਤਰ ਪੇਸ਼ ਹੋਏ ਨੇ, ਕਿ ਪਿੱਛੇ ਜਿਹੇ ਗ੍ਰਿਫਤਾਰੀਆਂ ਨੂੰ ਲੈ ਕੇ ਉਹ ਕਹਿੰਦੇ ਵੀ ਹੁਣ ਸਾਨੂੰ ਗ੍ਰਿਫਤਾਰ ਕਰੋ। ਕੀ ਇਹ ਇੱਕ ਏਜੰਡਾ ਹੈ ਜਾਂ ਮਤਲਬ ਕਿ ਵਿਖਾਵਾ ਜੀ?
ਐਕਚੁਅਲੀ ਅਸਲੀ ਗੱਲ ਹੈ, ਨੌਟੰਕੀਬਾਜ਼ ਹੈ। ਤੇ ਜੇ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਇਹਨਾਂ ਦੇ ਵਿਜੀਲੈਂਸ ਦੇ ਦਫ਼ਤਰ ਜਾਈਏ ਤਾਂ ਇਹ ਵੀ ਤਾਂ ਇਹੀ ਕੰਮ ਕਰ ਰਿਹਾ ਜੋ ਈਡੀ ਤੇ ਸੀਬੀਆਈ ਦਿੱਲੀ ਦੇ ਵਿੱਚ ਕਰ ਰਹੀ ਹੈ।
ਜਲੰਧਰ ਦੀ ਗੱਲ ਕਰੀਏ, ਕਿਹੜੇ ਖਾਸ ਮੁੱਦੇ ਰਹੇ? ਤੁਸੀਂ ਬਤੌਰ MLA ਵੀ ਹੋ ਤੇ ਹੁਣ ਚੰਨੀ ਸਾਹਿਬ ਜਿਹੜੇ ਆ ਇੱਥੋਂ ਐਮਪੀ ਦੀ ਇਲੈਕਸ਼ਨ ਲੜ ਰਹੇ, ਕਿਹੜੇ ਖਾਸ ਮੁੱਦੇ ਉਹਨਾਂ ਦੇ ਧਿਆਨ ਚ ਆਏ?
ਦੇਖੋ, ਸਾਡੇ ਬੇਸਿਕਲੀ ਇੱਕ ਤਾਂ ਉਸ ਲੈਵਲ ਦਾ ਹਸਪੀਟਲ ਨਹੀਂ ਹੈ ਜਿਸ ਲੈਵਲ ਦੀ ਰਿਕੁਆਇਰਮੈਂਟ ਹੈਗੀ ਆ। ਦੂਸਰਾ, ਕੋਈ ਆਈਆਈਟੀ ਵਗੈਰਾ ਇਹੋ ਜਿਹੀਆਂ ਜਿਹੜੀਆਂ ਇੰਸਟੀਟਿਊਸ਼ਨਸ ਆਉਣੀਆਂ ਚਾਹੀਦੀਆਂ ਤਾਂ ਕਿ ਜਿਹੜਾ ਓਵਰਆਲ ਕਿਤੇ ਨਾ ਕਿਤੇ ਹੈਲਥ ਸਰਵਿਸਿਜ਼ ਨੂੰ ਔਰ ਐਜੂਕੇਸ਼ਨ ਨੂੰ ਥੋੜ੍ਹਾ ਜਿਹਾ ਬਿਹਤਰ ਤਰੀਕੇ ਨਾਲ ਅੱਗੇ ਵਧਾਇਆ ਜਾ ਸਕੇ।
ਜੇ ਜਲੰਧਰ ਦੀ ਗੱਲ ਕਰੀਏ ਤਾਂ ਇਸ ਵਾਰ ਦੇ ਤਿੰਨੇ ਕੈਂਡੀਡੇਟ ਹੀ ਕਾਂਗਰਸ ਦੇ ਨੇ। ਚੰਨੀ ਸਾਹਿਬ ਵੀ ਕਾਂਗਰਸ ਚੋਂ, ਰਿੰਕੂ ਜੀ ਵੀ ਕਾਂਗਰਸ ਦੇ ਵਿੱਚੋਂ ਆਏ ਹੋਏ ਨੇ, ਕੇਪੀ ਸਾਹਿਬ ਉਹ ਵੀ ਕਾਂਗਰਸ ਦੇ ਵਿੱਚੋਂ ਆਏ ਨੇ। ਲੱਗਦਾ ਕਿੱਦਾਂ ਦਾ ਮੁਕਾਬਲਾ, ਕੀ ਲੱਗ ਰਿਹਾ?
ਕੁਛ ਨਹੀਂ, ਡਿਫਾਲਟਰ ਹੈ ਤੇ ਡਿਫਾਲਟਰਾਂ ਨੂੰ ਬਹੁਤਾ ਮੂੰਹ ਨਹੀਂ ਲਾਉਣਾ ਚਾਹੀਦਾ। ਚੰਨੀ ਇੱਕ ਓਰੀਜਨਲ ਹੈਗਾ।
ਤੇ ਪੰਜਾਬ ਫੇਰੀ ਦੇ ਵਿੱਚ ਸਟਾਰਕਾਂ ਦੇ ਵਿੱਚੋਂ, ਕਾਂਗਰਸ ਵਿੱਚ ਕੌਣ ਇੱਥੇ ਜਿਹੜੇ ਆ ਰਹੇ ਨੇ?
ਇੱਥੇ ਰਾਹੁਲ ਗਾਂਧੀ ਵੀ ਆਉਣਗੇ, ਪ੍ਰਿਯੰਕਾ ਗਾਂਧੀ ਜੀ ਵੀ ਆਉਣਗੇ, ਮੈਨੂੰ ਲੱਗਦਾ ਖੜਗੇ ਜੀ ਵੀ ਆਉਣਗੇ। ਸੋ ਹੋਰ ਵੀ ਜਿਹੜੇ ਜਿਹੜੇ ਬੇਸਿਕਲੀ ਗਰਮੀ ਬਹੁਤ ਹੈ ਇੱਕ ਤਾਂ, ਕਿਉਂਕਿ ਇਹ ਇੰਨੀ ਗਰਮੀ ਦੇ ਵਿੱਚ ਇੰਨਾ ਸ਼ਾਇਦ ਏਡੀਆਂ ਵੱਡੀਆਂ ਰੈਲੀਆਂ ਕਈ ਵਾਰੀ ਸੰਭਵ ਨਹੀਂ ਹੁੰਦੀਆਂ ਕਿਉਂਕਿ ਗਰਮੀ ਦਿਨ ਬ ਦਿਨ ਵੱਧ ਰਹੀ ਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਛੋਟੀ ਛੋਟੀ ਰੈਲੀ ਜਿਹੜੀ ਆ ਕਰਕੇ ਤੇ ਇੱਕ ਜਿਹੜਾ ਸੁਨੇਹਾ ਹੈ ਉਹ ਦਿੱਤਾ ਜਾ ਸਕੇ।
ਵਿਰੋਧੀ ਤਾਂ ਇਹ ਵੀ ਕਹਿ ਰਹੇ ਨੇ ਚੰਨੀ ਸਾਹਿਬ ਜਿਹੜੇ ਨੇ ਚਮਕੌਰ ਸਾਹਿਬ ਦੇ ਨੇ, ਉੱਥੋਂ ਵਿਧਾਇਕ ਇਹਨਾਂ ਨੇ ਆਪਣੀ ਸਿਆਸਤ ਤੋਂ ਸ਼ੁਰੂ ਕੀਤੀ ਆ, ਇਹ ਉੱਥੋਂ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜਦੇ, ਜਲੰਧਰ ਆਉਣ ਦੀ ਕੀ ਕਾਰਨ ਰਹੇ ਵੀ ਜਲੰਧਰ ਦੇ ਜਿਹੜੇ ਕੈਂਡੀਡੇਟ ਲੱਗੇ?
ਨਹੀਂ, ਇਹਨਾਂ ਨੂੰ ਕੋਈ ਸਮੱਸਿਆ ਹੈਗੀ? ਇਹਨਾਂ ਨੇ ਤਾਂ ਦੂਸਰੀਆਂ ਪਾਰਟੀਆਂ ਤੋਂ ਲਏ, ਇਹਨਾਂ ਕੋਲ ਤਾਂ ਆਪਣੇ ਕੈਂਡੀਡੇਟ ਵੀ ਹੈ ਨਹੀਂ ਸੀਗੇ। ਸਾਡਾ ਤਾਂ ਆਪਣਾ ਹੀ ਕੈਂਡੀਡੇਟ ਹੈ ਨਾ।
ਵੀ ਦੂਸਰੀ ਜਗ੍ਹਾ ਤੋਂ ਆ ਗਿਆ, ਇਹ ਤਾਂ ਇੱਥੋਂ ਹੀ ਕਿਸੇ ਪਾਰਟੀ ਤੋਂ, ਕਿਉਂਕਿ ਕਈ ਤਾਂ ਦੋ ਦੋ ਤਿੰਨ ਤਿੰਨ ਪਾਰਟੀਆਂ ਬਦਲ ਗਏ।
ਤੇ ਵੀ ਭਾਜਪਾ ਜਿਹੜੀ 400 ਪਲੱਸ ਦੀ ਗੱਲ ਕਰ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
400 ਪਲੱਸ ਦੀ ਗੱਲ ਕਰਦੀ ਆ, ਪਰ 200 ਪਲੱਸ ਵੀ ਹੈ ਨਹੀਂ। ਅਸਲੀ ਗੱਲ ਹੈ ਇਹਨਾਂ ਦਾ ਹੁਣ ਨਾ ਬੁਕਲਾਹਟ ਜਿਹੜੀ ਆ ਉਹ ਬੜੀ ਸਾਹਮਣੇ ਸਾਡੇ ਆ ਰਹੀ ਆ।
ਤੇ ਚੰਨੀ ਸਾਹਿਬ ਜੀ, ਮੈਂ ਗੱਲ ਕਰਕੇ ਐਵੇਂ ਆਰਮੀ ਦੇ ਕੁਝ ਉਹਨਾਂ ਨੇ ਪਰ ਵਿਵਾਦਿਤ ਬਿਆਨ ਸੀ ਜਿਹਨੂੰ ਕਹਿੰਦੇ ਵੀ ਤੋੜਿਆ ਤੋੜਿਆ ਮਰੋੜਿਆ ਗਿਆ, ਉਹਨੂੰ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜਾ ਖਾਸ ਕਰਕੇ ਫੌਜੀਆਂ ਦੇ ਸੰਬੰਧ ਦੇ ਵਿੱਚ, ਕਿਉਂਕਿ ਜਿਹੜਾ ਪਿਛਲੇ ਸਮੇਂ ਜਦੋਂ ਪਿਛਲੀ ਇਲੈਕਸ਼ਨ ਸੀ, ਜਿਹੜਾ ਪੁਲਵਾਮਾ ਅਟੈਕ ਹੋਇਆ ਸੀ, ਉਹਦੇ ਵਿੱਚ 40 ਫੌਜੀ ਜਿਹੜੇ ਸ਼ਹੀਦ ਹੋਏ ਸੀਗੇ, 300 ਕਿਲੋ RDX use ਹੋਇਆ ਸੀ, ਉਹ ਅੱਜ ਤੱਕ ਇਨਕੁਆਰੀ ਫਾਈਨਲ ਨਹੀਂ ਹੋਈ। ਚੰਨੀ ਜੀ ਨੇ ਤਾਂ ਇਹ ਕਿਹਾ ਸੀ ਵੀ ਇਹਨਾਂ ਸਮਿਆਂ ਦੇ ਵਿੱਚ ਅਟੈਕ ਕਿਉਂ ਹੁੰਦੇ ਆ, ਜਿਹੜੇ ਸਾਡੇ ਫੌਜੀਆਂ ਦੀ ਸ਼ਹਾਦਤ ਜਿਹੜੀ ਆ ਉਹ ਆਉਂਦੀ ਹੈਗੀ ਆ। ਲੇਕਿਨ ਉਹਨੂੰ ਇਹਨਾਂ ਨੇ ਇਸ ਤਰ੍ਹਾਂ, ਕਿਉਂਕਿ ਦੇਖੋ ਮੀਡੀਆ ਹੁਣ ਤੱਕ ਤਾਂ ਸੱਚੀ ਗੱਲ ਆ ਭਈ ਜੇ ਮੋਦੀ ਕਿਤੇ ਛਿੱਕ ਵੀ ਮਾਰਦਾ ਸੀ ਤੇ ਉਹਨੂੰ ਇਹੋ ਜਿਹਾ ਗਲੋਰੀਫਾਈ ਕਰਦੇ ਸੀ, ਆ ਵਾਹ ਕਿਆ ਮਤਲਬ ਕਿਆ ਹੈ। ਅੱਛਾ, ਉਹ ਹੁਣ ਥੋੜਾ ਜਿਹਾ ਜਦੋਂ ਹਾਲਾਤ ਬਦਲਣ ਲੱਗੇ ਆ, ਫਿਰ ਮੀਡੀਆ ਵੀ ਥੋੜਾ ਜਿਹਾ ਬਦਲਣ ਲੱਗਿਆ, ਸੱਚੀ ਗੱਲ ਤਾਂ ਇਹ ਹੈ।
ਤੇ ਇਹ ਕਿਵੇਂ ਦੇਖਦੇ ਹੋ ਜਿਹੜੀ ਇਹ ਪ੍ਰਚਾਰ ਹੈ, ਤੁਸੀਂ ਜਾਂ ਆਮ ਤੌਰ ਤੇ ਪਿੰਡਾਂ ਵਿੱਚ ਜਾਂਦੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਹੁੰਗਾਰਾ, ਬਹੁਤ ਵਧੀਆ ਹੁੰਗਾਰਾ।
ਤੇ ਚੰਨੀ ਸਾਹਿਬ ਦੀ ਜਿੱਤ ਨੂੰ ਕਿੱਥੋਂ ਦੇਖਦੇ ਹੋ?
ਜਿੱਤ ਜ਼ਰੂਰ ਹੈਗੀ ਆ, ਬਿਲਕੁਲ ਕੋਈ ਸ਼ੱਕ ਨਹੀਂ ਹੈ। ਅਸੀਂ ਤਾਂ ਮਿਹਨਤ ਇਸ ਕਰਕੇ ਕਰ ਰਹੇ ਹਾਂ ਵੀ ਅਸੀਂ ਲੀਡ ਕਿਵੇਂ ਵਧਾਈਏ।
ਇੱਕ ਆਦਮਪੁਰ ਦੇ ਅੱਡੇ ਦੀ ਗੱਲ ਹੁਣੇ ਗੱਲ ਕੀਤੀ ਹੈ, ਉਹਦਾ ਸ਼੍ਰੀ ਗੁਰਦਾਸ ਮਹਾਰਾਜ ਦੇ ਨਾਂ ਤੇ ਰੱਖਣ ਦੇ ਸੀ, ਉਹ ਵੀ ਚਰਚਾ ਕਿੱਥੇ ਤੁਰ
ਦੇਖੋ, ਅਸੀਂ ਹਮੇਸ਼ਾ ਹੀ ਇਹ ਮੰਗ ਕੀਤੀ ਆ, ਲੇਕਿਨ ਜਿਹੜੀ ਦਿੱਲੀ 'ਚ BJP ਦੀ ਸਰਕਾਰ ਸੀ, ਕਿਉਂਕਿ ਉਹਨਾਂ ਦੀਆਂ ਅਸਲੀ ਗੱਲ ਪਾਲਿਸੀਜ਼ ਜਿਹੜੀਆਂ ਹੈਗੀਆਂ ਉਹ ਦਲਿਤ ਵਿਰੋਧੀ ਆ, ਕਿਉਂਕਿ ਉਹ ਕਨਸਟੀਟਿਊਸ਼ਨ ਨੂੰ ਖਤਮ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਉਹਨਾਂ ਨੇ ਇਹ ਜਿਹੜਾ ਏਅਰਪੋਰਟ ਦਾ ਨਾਂ ਵੀ ਜਿਹੜਾ ਉਹ ਨਹੀਂ ਰੱਖਿਆ।
ਇੱਕ ਚੰਨੀ ਸਾਹਿਬ, ਅਕਸਰ ਜਦੋਂ ਕੋਈ ਵੀ ਗੱਲ ਕਰਦੇ, ਜਿਵੇਂ ਹੁਣ ਭੰਗੜਾ ਪਾਇਆ ਜਾਂ ਉਹਨਾਂ ਨੇ ਵਾਲੀਬਾਲ ਖੇਲੀ ਜਾਂ ਬਾਸਕਟ ਕੁਝ ਵੀ ਖੇਲਿਆ, ਵਿਰੋਧੀ ਇਹਨੂੰ ਇਸ਼ੂ ਬਣਾ ਲੈਂਦੇ ਕਿ ਇਹ ਹਰ ਗੱਲ 'ਚ ਕਹਿ ਦਿੰਦੇ ਮੈਂ ਵੀ ਇਹ ਕੰਮ ਕਰਦਾ ਰਿਹਾ। ਇਹੋ ਜਿਹੇ ਇਸ਼ੂ ਕਿਉਂ ਬਣਦੇ ਨੇ?
ਪਤਾ ਨਹੀਂ ਯਾਰ, ਇਹ ਤਾਂ ਹੁਣ ਤੁਸੀਂ ਚੰਨੀ ਜੀ ਨੂੰ ਪੁੱਛ ਲਓ, ਹੁਣ ਮੈਨੂੰ ਤਾਂ ਇਸ ਬਾਰੇ ਪਤਾ ਨਹੀਂ ਹੈ, ਕਿਉਂਕਿ ਜੇ ਕੋਈ ਵਾਲੀਬਾਲ ਖੇਡ ਲਿਆ, ਜੇ ਕਿਸੇ ਨੇ ਭੰਗੜਾ ਪਾ ਲਿਆ, ਤਾਂ ਫਿਰ ਕਿਹੜੀ ਗੱਲ ਹੈ ਯਾਰ, ਅਸੀਂ ਵੀ ਤਾਂ ਨਾਰਮਲ ਹਿਊਮਨ ਬੀਇੰਗ ਹੀ ਆ।
ਬੀਬੀ ਜਗੀਰ ਕੌਰ ਜੀ ਦਾ ਵੀ ਮੁੱਦਾ ਗਰਮਾਇਆ, ਉਹਨੂੰ ਵੀ ਲੱਗਦਾ ਵੀ ਉਹ
ਨਹੀਂ, ਉਹ ਤਾਂ ਦੇਖੋ ਆਊਟ ਆਫ ਰਿਸਪੈਕਟ ਜਿਹੜਾ ਆ ਉਹ ਸੀਗਾ, ਉਹ ਇਦਾਂ ਦੀ ਕੋਈ ਗੱਲ ਨਹੀਂ।
ਠੀਕ, thank you. ਸੋ ਇਹ ਸਨ ਸਾਡੇ ਨਾਲ MLA ਜਿਹੜੇ ਕਿ ਸਾਬਕਾ ਪਹਿਲਾਂ ਕਾਂਗਰਸ ਦੇ ਵਿੱਚ ਸਿੱਖਿਆ ਮੰਤਰੀ ਵੀ ਰਹੇ ਨੇ। ਸੋ ਉਹਨਾਂ ਨੇ ਦੱਸਿਆ ਕਿ ਇਸ ਵਾਰ ਜਿਹੜੀ ਹੈ ਕਾਂਗਰਸ ਹੈ ਬੜੀ ਵੱਡੇ ਪੱਧਰ ਤੇ ਜਿਹੜੀ ਜਿੱਤ ਹਾਸਲ ਕਰੇਗੀ।